ਸਟੇਜ ਅਜੇ ਪੰਡਾਲ ਤੇ ਬੈਠੇ ਸਮੂਹ ਗੁਰੂ ਪਿਆਰਿਓ ਸਭ ਤੋਂ ਪਹਿਲਾਂ ਬਲਾਉ ਫਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਇਹ ਮੁੱਦੇ ਨੂੰ ਲੈ ਕੇ ਇੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਇਕੱਠ ਕੀਤਾ ਗਿਆ ਪ੍ਰਬੰਧਕ ਸਹਿਬਾਨਾਂ ਵੱਲੋਂ ਬਹੁਤ ਲੰਬੇ ਸਮੇਂ ਤੋਂ ਲੜਾਈ ਲੜੀ ਜਾ ਰਹੀ ਹੈ ਔਰ ਇੱਥੇ ਅੱਜ ਅਸੀਂ ਪਹੁੰਚੇ ਆ ਇਹਦੇ ਵਿੱਚ ਜੋ ਵੀ ਅਸੀਂ ਆਪਣਾ ਯੋਗਦਾਨ ਪਾ ਸਕਦੇ ਆ ਉਹਦੇ ਸਾਨੂੰ ਵੱਧ ਤੋਂ ਵੱਧ ਪੜਨਾ ਚਾਹੀਦਾ ਹੈ ਔਰ ਮੈਂ ਬੇਨਤੀ ਕਰਾਂ ਕਿ ਜੜੀਆਂ ਸਰਕਾਰਾਂ ਨੇ ਹੁਣ ਤੱਕ ਜੜੀਆਂ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਨੇ ਸਰਕਾਰਾਂ ਹੁਣ ਤੱਕ ਹੰਡਾਈਆਂ ਨੇ ਜਾਂ ਜਿਹੜੇ ਮੌਜੂਦਾ ਸਰਕਾਰ ਦੇ ਵਿੱਚ ਆ ਇਸ ਟਾਈਮ ਤੇ ਬੈਠੇ ਲੋਕ ਨੇ ਉਹਨਾਂ ਵੱਲੋਂ ਹੁਣ ਤੱਕ ਕੀ ਕੀ ਕਰਤੂਤਾ ਕੀਤੀਆਂ ਗਈਆਂ ਲੋਕਾਂ ਨਾਲ ਵਾਅਦੇ ਕੀ ਲੋਕਾਂ ਨੂੰ ਭਲੇਖੇ ਕਿਵੇਂ ਪਾਏ ਜਾਂਦੇ ਆ ਆ ਰਿਪੋਰਟ 2000 10 ਦੇ ਵਿੱਚ ਅਕਤੂਬਰ 2010 ਦੇ ਵਿੱਚ ਤਿਆਰ ਕਰਕੇ ਪੰਜਾਬ ਵਿਧਾਨ ਸਭਾ ਵਿੱਚ ਸੰਪੀ ਗਈ ਸੀ ਇਹ ਹੋਰਪੋਰਟ ਹੈ ਜੋ ਕਿ ਜਗਦੀਪ ਸਿੰਘ ਨੇ ਕਈ ਦੀ ਪ੍ਰਧਾਨਗੀ ਹਟ ਸਾਲ 2008 ਦੇ ਵਿੱਚ ਪੰਜਾਬ ਵਿਧਾਨ ਸਭਾ ਵੱਲੋਂ ਇੱਕ ਕਮੇਟੀ ਬਣਾਈ ਗਈ ਕਿ ਪੰਜਾਬ ਦੇ ਵਿੱਚ ਜੜੀਆਂ ਖੰਡ ਮਿਲਾਂ ਅਤੇ ਇਹ ਜੋ ਫੈਕਟਰੀਆਂ ਨੇ ਤੇ ਹੋਰ ਵੀ ਜਿੰਨੇ ਵੀ ਜਿੱਥੋਂ ਪ੍ਰਦੂਸ਼ਣ ਪੈਦਾ ਹੁੰਦਾ ਹੈ ਇਹਨਾਂ ਨੂੰ ਰੋਕਣ ਵਾਸਤੇ ਕਿਸ ਤਰ੍ਹਾਂ ਕ୍ୟੂਪਾਲੇ ਕੀਤੇ ਜਾਣ ਤੇ ਜੋ ਮੌਜੂਦਾ ਉੱਥੇ ਪ੍ਰਬੰਧ ਚਲਾ ਰਹੇ ਨੇ ਉਹ ਕੀ ਕਰ ਰਹੇ ਨੇ ਉਹਦੇ ਸਬੰਧ ਵਿੱਚ ਕਮੇਟੀ ਬਣਾਈ ਗਈ ਜਿਹੜੀ ਕਿ ਵਿਧਾਨ ਸਭਾ ਲੋ ਬਣਾਈ ਔਰ ਇਸ ਕਮੇਟੀ ਨੇ 2.5 ਸਾਲ ਤੋਂ ਬੜਾ ਸਮਾਂ ਲਾ ਕੇ ਦੇਸ਼-ਵਦੇਸ਼ਾਂ 'ਚ ਜਾ ਕੇ ਸਾਰੀ ਰਿਪੋਰਟ ਤਿਆਰ ਕੀਤੀ ਔਰ ਜੋ ਪੰਜਾਬ ਦੇ ਵਿੱਚ ਰਿਪੋਰਟ ਤਿਆਰ ਕੀਤੀ ਸਭ ਤੋਂ ਪਹਿਲਾਂ ਇਹਦੇ ਵਿੱਚ ਜੜੀ ਜੀਰਾ ਮੇਲਾ ਉਹਦਾ ਜਿਹੜਾ ਸੀ ਉਹ ਮੁੱਦਾ ਟਾਇਆ ਗਿਆ ਉਹ ਦੱਸਿਆ ਗਿਆ ਕਿ ਜੀਰਾ ਮਿਲਦੇ ਵਿੱਚ ਫੈਕਟਰੀ ਮਾਲਕ ਜਿਹੜੇ ਨੇ ਉਹ ਕੀ ਕਰ ਰਹੇ ਨੇ ਪਰ ਅੱਜ ਤੱਕ ਇਸ ਰਿਪੋਰਟ ਤੇ ਪੰਜਾਬ ਸਰਕਾਰ ਨੇ ਕੀ ਕਾਰਵਾਈ ਕੀਤੀ ਸਾਡੀ ਜਥੇਬੰਦੀ ਵੱਲੋਂ ਅਸੀਂ ਆਰਟੀਆਈ ਪਾਈ ਤੇ ਕੁਝ ਮਹੀਨੇ ਪਹਿਲਾਂ ਸਾਨੂੰ 2-3 ਮਹੀਨੇ ਪਹਿਲਾਂ ਜਵਾਬ ਆਇਆ ਪੁੱਛਿਆ ਕਿ ਤੁਸੀਂ ਇਸ ਰਿਪੋਰਟ ਤੇ ਅੱਜ ਤੱਕ ਪੰਜਾਬ ਦੀਆਂ ਇਹ ਜੜੀਆਂ ਖੰਡ ਮਿੱਲਾ ਨੇ ਜਾਂ ਹੋਰ ਜੜੀਆਂ ਪ੍ਰਦੂਸ਼ਣ ਪੈਦਾ ਕਰਨ ਵਾਲੀਆਂ ਇਹ ਫੈਕਟਰੀਆਂ ਨੇ ਇਹਨਾਂ ਤੇ ਤੁਸੀਂ ਕੀ ਕਾਰਵਾਈ ਕੀਤੀ ਹੈ ਪਰ ਜਵਾਬ ਕੀ ਮਿਲਿਆ ਇੱਕ ਲਾਈਨ ਦੇ ਵਿੱਚ ਕਿ ਅੱਜ ਤੱਕ ਇਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਫਿਰ ਇਹ ਦੱਸਿਆ ਜਾਵੇ ਕਿ ਪੰਜਾਬ ਸਰਕਾਰ ਨੇ ਇਹ ਕਮੇਟੀ ਬਣਾਈ ਕਿਉਂ ਲੱਖ ਜੜਾ ਕਰੋੜਾ ਰੁਪਇਆ ਇੱਥੇ ਖਰਚ ਕੀਤਾ ਗਿਆ ਉਹਦਾ ਫਾਇਦਾ ਕੀ ਕਿ ਇਸ ਕਰਕੇ ਕੇ ਕਾਗਜ਼ੀ ਕਾਰਵਾਈ ਕਰਕੇ ਤੇ ਲੋਕਾਂ ਨੂੰ ਇੱਕ ਭਲੇਖਾ ਪਾਉਣ ਵਾਸਤੇ ਮੂਰਖ ਬਣਾਉਣ ਲਈ ਕਿ ਅਸੀਂ ਕਮੇਟੀ ਬਣਾਈ ਆ ਉੱਥੇ ਕਾਰਵਾਈ ਕਰਾਂਗੇ ਮੈਂ ਇੱਕ ਬੇਨਤੀ ਕਰਾਂਗਾ ਬਹੁਤ ਸੂਝਵਾਨ ਸਾਡੇ ਨੌਜਵਾਨ ਜੋ ਕੇ ਇਸ ਮੋਰਚੇ ਨੂੰ ਚਲਾ ਰਹੇ ਨੇ ਔਰ ਇਸੇ ਤਰ੍ਹਾਂ ਭਾਈ ਕਨਈਆ ਸੁਸਾਇਟੀ ਜੈ ਕੈਂਸਰ ਰੋਕੋ ਭਾਈ ਕਨਈਆ ਸਾਟੀ ਜਿਹਦੇ ਨਾਲ ਲੰਬੇ ਸਮੇਂ ਤੋਂ ਦਾਸ ਦੇ ਵੀ ਸੰਬੰਧ ਨੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਾਨੂੰ ਤਜਰਬੇ ਤੋਂ ਬਹੁਤ ਕੋਸ਼ਿਸ਼ ਸਿੱਖਣ ਨੂੰ ਮਿਲਦਾ ਹੈ ਇਹਦਾ ਇੱਕੋ ਇੱਕ ਹੱਲ ਹੈ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੇ ਜੋ ਕਾਲੇ ਕਾਨੂੰਨ ਬਣਾਏ ਸੀ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਪੂਰੇ ਦੇਸ਼ ਦੇ ਲੋਕਾਂ ਨੇ ਇਕੱਠਿਆ ਹੋ ਕੇ ਉਸ ਮੋਦੀ ਦੀ ਧੌਣ 'ਚੋਂ ਕਿਲਾ ਕੱਢਿਆ ਔਰ ਜੋ ਮੋਰਚਾ 13 ਫਰਵਰੀ 2024 ਦੇ ਵਿੱਚ ਲਾਇਆ ਗਿਆ ਜੋ ਕਿ ਮੋਰਚਾ ਅੱਜ ਵੀ ਜਿਸ ਤਰ੍ਹਾਂ ਕਿ ਸ਼ੰਭੂ ਬਾਰਡਰ ਖਨੋਰੀ ਬਾਰਡਰ ਤੇ ਹੋਰ ਬਾਰਡਰਾਂ ਤੇ ਚੱਲ ਰਹੇ ਨੇ ਉਸ ਮੋਰਚੇ ਦੀ ਬਦੌਲਤ ਹੀ ਅੱਜ ਮੋਦੀ ਜਿਹੜਾ ਹੈ ਉਹ ਬਸਾਕੀਆਂ ਦੇ ਸਹਾਰੇ ਰਾਜ ਕਰ ਰਿਹਾ ਹੈ ਅੱਜ ਕਹਿੰਦੇ ਸੀ ਮੋਦੀ ਹੱਦ ਤੋਂ ਮੁਮਕਨ ਹੈ ਪਰ ਅੱਜ ਮੋਦੀ ਨੂੰ ਤੁਸੀਂ ਕਿੱਥੇ ਖੜਿਆ ਕਰਤਾ ਪੂਰੇ ਦੇਸ਼ ਦੇ ਲੋਕਾਂ ਨੇ ਤੁਹਾਡੀ ਇਸ ਪੰਜਾਬ ਤੋਂ ਉੱਠੀ ਹੋਕ ਨੇ ਉੱਠੀ ਆਵਾਜ਼ ਨੇ ਲੋਕਾਂ ਦੇ ਮਸਲੇ ਨੂੰ ਲੈ ਕੇ ਜੋ ਚੱਲੇ ਸੀ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਜਾਗਰਿਤ ਕਰ ਦਿੱਤਾ ਹੈ ਅੱਜ ਇਹ ਜੋ ਮਸਲਾ ਇਹ ਪਾਣੀਆਂ ਦਾ ਮਸਲਾ ਹੈ ਇਹ ਅਸੀਂ ਅੱਜ ਆਪਣੇ ਬੱਚਿਆਂ ਲਈ ਬਹੁਤ ਵੱਡੀਆਂ-ਵੱਡੀਆਂ ਕੋਠੀਆਂ ਅਸੀਂ ਜ਼ਮੀਨਾਂ ਜਾਇਦਾਦਾਂ ਤਾਂ ਫੈਕਟਰੀਆਂ ਜੋ ਵੀ ਕਿਸੇ ਦਾ ਕਾਰੋਬਾਰ ਹੈ ਉਹ ਆਪਣੇ ਬੱਚਿਆਂ ਵਾਸਤੇ ਤਿਆਰ ਕਰਦਾ ਪਰ ਜੇਕਰ ਪਾਣੀ ਨਾ ਰਿਆ ਸਾਹ ਲੈਣ ਵਾਸਤੇ ਹਵਾ ਪ੍ਰਦੂਸ਼ਿਤ ਹੋ ਗਈ ਪੀਣ ਵਾਲਾ ਪਾਣੀ ਜ਼हरीਲਾ ਹੋ ਗਿਆ ਤੇ ਫਿਰ ਅਸੀਂ ਆਪਣੇ ਬੱਚਿਆਂ ਨੂੰ ਕੀ ਦੇ ਕੇ ਜਾਵਾਂਗੇ ਸੋ ਅੱਜ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ ਪੰਜਾਬ ਦੇ ਵਿੱਚ ਅੱਜ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਦੀ ਜਿਸ ਤਰ੍ਹਾਂ ਬੇਦਬੀ ਹੋ ਰਹੀ ਆ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਇਹ ਕਿਹਨਾ ਮਸਲੇ ਲੈ ਕੇ ਐਸ ਰਿਪੋਰਟ ਨੂੰ ਲੈ ਕੇ ਅਤੇ ਜਿਹੜੇ ਡੰਮੀ ਗੁਰੂ ਨੇ ਉਹਨਾਂ ਵੱਲੋਂ ਜੋ ਦਰਿਆਵਾਂ ਦੇ ਵਹਾਅ ਬਦਲੇ ਜਾ ਰਹੇ ਨੇ ਹੋਰ ਵੀ ਮਸਲਿਆਂ ਨੂੰ ਲੈ ਕੇ ਸਾਡੇ ਵੱਲੋਂ ਦੋਸਤ ਸਤੰਬਰ ਨੂੰ ਜੋ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਣ ਜਾ ਰਿਹਾ ਹੈ ਇਹ ਸੈਸ਼ਨ ਦੇ ਵਿੱਚ ਅਸੀਂ ਆਪਣੀ ਮੰਗ ਅਟਾਉਣ ਲਈ ਲੋਕ ਭਲਾਈ ਇਨਸਾਫ ਐਂਡ ਪੇਸਾ ਸੁਸਾਇਟੀ ਵੱਲੋਂ ਹਾਲ ਗੇਟ ਅੰਮਰਸਰ ਤੋਂ ਕਾਲੇ ਚੋਲੇ ਪਾ ਕੇ ਮੂੰਹ ਤੇ ਪੱਟੀਆਂ ਬੰਨ੍ਹ ਕੇ ਅਸੀਂ ਇਹ ਮਾਰਚ ਕਰਨ ਜਾ ਰਹੇ ਹਾਂ ਮੇਰੀ ਬੇਨਤੀ ਆ ਕਿ ਸਾਨੂੰ ਸਭ ਨੂੰ ਵੱਧ ਤੋਂ ਵੱਧ ਆਪੋ ਆਪਣੇ ਤਰੀਕੇ ਦੇ ਨਾਲ ਅਤੇ ਸਾਰਿਆਂ ਨੂੰ ਇਕੱਠੇ ਹੋ ਕੇ ਤੁਸੀਂ ਧੰਤਾ ਦੇ ਯੋਗ ਹੋ ਜੋ ਤੁਸੀਂ ਇਹ ਪ੍ਰਾਲਾ ਕੀਤਾ ਮੈਂ ਤੁਹਾਨੂੰ ਆਪਣੀ ਜਥੇਬੰਦੀ ਵੱਲੋਂ ਤੇ ਆਹ ਵੇਖ ਲਓ ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਪੰਨੂ ਸਾਹਿਬ ਵੀ ਖੜੇ ਨੇ ਜਿਹੜੇ ਕਿ ਲੰਬੇ ਸਮੇਂ ਤੋਂ ਅੱਜ ਵੀ ਉਸੇ ਜਿੱਥੇ ਬੈਠੇ ਆ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਆ ਔਰ ਆ ਸਰਦਾਰ ਚਕਜੀਤ ਸਿੰਘ ਢੱਲਵਾਲ ਜਥੇਬੰਦੀ ਕਿੰਨੇ ਜਿੰਚੀ ਵਿੱਚ ਜਿਹੜੇ ਵਰਕਰ ਜੜੇ ਨੇ ਉਹ ਸਾਰੇ ਝੰਡੇ ਲੈ ਖਲੋਤੇ ਆ ਅਸੀਂ ਤੁਹਾਨੂੰ ਕਿਸਾਨ ਜਥੇਬੰਦੀਆਂ ਵੱਲੋਂ ਵੀ ਅਤੇ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਇਹ ਜਿਹੜਾ ਭਰੋਸਾ ਜਵੋਣੇ ਆ ਕਿ ਜਿਹੜਾ ਤੁਸੀਂ ਪ੍ਰੋਗਰਾਮ ਅਲਿਕੋਗੇ ਉਸ ਪ੍ਰੋ ਜੋ ਤੁਸੀਂ 15 ਸਤੰਬਰ ਦਾ ਪ੍ਰੋਗਰਾਮ ਦਿੱਤਾ ਜੋ ਤੁਸੀਂ 15 ਸਤੰਬਰ ਦਾ ਪ੍ਰੋਗਰਾਮ ਦਿੱਤਾ ਵੱਧ ਚੜ ਕੇ ਅੱਗੇ ਹੋ ਕੇ ਬੇਸ਼ੱਕ ਦੀ ਦਿੱਕਤ ਦੀ ਪ੍ਰੋਬਲਮ ਹੈ ਤੁੜਿਆ ਨਹੀਂ ਜਾਂਦਾ ਪਰ ਸਾਡੇ ਅੱਗੇ ਹੋ ਕੇ ਅਸੀਂ ਇਸ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ ਵੱਧਾਵਾਂ ਪਰਵਾਰ ਕਰਨੇ ਲੜਦੇ ਜਿੱਤਦੇ ਉਹੀ ਲੋਕ ਨੇ ਜੜੇ ਲੜਦੇ ਨੇ ਅੱਤੇ ਅਸੀਂ ਉਸ ਗੁਰੂ ਦੇ ਸੇਖਿਆ ਜਿਸ ਗੁਰੂ ਨੇ ਸਲਵੰਸ ਵਾਰ ਕੇ ਜ਼ੁਲਮ ਦੇ ਖਲਾਫ ਇਸ ਦੇਸ਼ ਦੇ ਲੋਕਾਂ ਨੂੰ ਆਪਣੀ ਅਣਖ ਨਾਲ ਜਿਉਣ ਨਾਲ ਸਿਖਾਇਆ ਸੀ ਪਰ ਅਫਸੋਰਸ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਿਸ ਤਰ੍ਹਾਂ ਨਰਾਦਰ ਹੋ ਰਿਹਾ ਆ ਸਿੱਖ ਧਰਮ ਤੇ ਕਿਸ ਤਰ੍ਹਾਂ ਹਮਲੇ ਹੋ ਰਿਹਾ ਅੱਜ ਇਤਿਹਾਸ ਦੀਆਂ ਕਿਤਾਬਾਂ ਕਿਸ ਤਰ੍ਹਾਂ ਵਿਗਾੜਿਆ ਜਾ ਰਿਹਾ ਹੋਰ ਕਿਸੇ ਵੱਲੋਂ ਨਹੀਂ ਸਾਡੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ 2 ਸਤੰਬਰ ਨੂੰ ਜਿਹੜਾ ਉਹ ਹਾਲ ਗੇਟ ਅੰਮ੍ਰਿਤਸਰ ਤੋਂ ਚੋਲੇ ਪਾ ਕੇ ਇਸ ਵਿਧਾਨ ਸਭਾ ਦੇ ਅੱਗੇ ਰੋਸ ਪ੍ਰਦਰਸ਼ਨ ਕਰਨ ਲਈ ਜਾ ਰਹੇ ਹਾਂ ਸੋ ਤੁਹਾਨੂੰ ਦੁਬਾਰਾ ਵਿਸ਼ਵਾਸ ਹੋਣਾ ਕਿ ਜੜਾ ਵੀ ਪ੍ਰੋਗਰਾਮ ਲਿਖੋਗੇ ਤੁਹਾਡੇ ਨਾਲ ਇਨੀਆਂ ਬੇਨਤੀਆਂ ਕਰਦਾ ਹਾਂ